ਇਹ ਇਹਨਾਂ ਦੇ ਘਰ ਜੀ, ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ। ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ, ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ 2-3 ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਤੇ 20 ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲਗਭਗ 11-12 ਲੱਖ ਦਾ ਹੋ ਗਿਆ ਜੀ। ਹਾਂਜੀ।
ਹਾਂ, ਸਾਹਿਬ ਸਿੰਘ ਆ, ਪਿੰਡ ਮੇਰਾ ਮੱਦੋਵਾਲ।
ਕੀ ਗੱਲਬਾਤ ਹੋਈ ਰਾਤ ਘਟਨਾ?
ਰਾਤੀ ਸਵੇਰੇ 5 ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਉਹਨਾਂ ਸਟੂਲ ਲਾਇਆ ਦਾ ਸੀ ਅੰਦਰਲੇ ਬੰਨੇ। ਮੈਨੂੰ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜ਼ਾ ਬੰਦ ਵਾ। ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਗ੍ਰਿਲ ਤੋਂ ਗ੍ਰਿਲ?
ਆਹ ਗ੍ਰਿਲ ਤੋੜੀ ਪਾ ਲੈਣ।
ਕੀ ਮਤਲਬ ਕਹਿੰਦਾ ਕੀ ਨੁਕਸਾਨ ਕੀ ਹੋਇਆ?
ਸਾਡਾ 10 11 ਤੋਲੇ ਸੋਨਾ ਸੀ ਤੇ ਸਾਡਾ 19,000 ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਵਾ?
ਇਸ ਟਾਈਮ ਨਹੀਂ ਪਤਾ ਸਰ।
ਸਵੇਰੇ?
ਹਾਂ, ਸਵੇਰੇ ਪਤਾ ਲੱਗਾ।
ਜਦੋਂ ਉੱਠੇ ਤੁਸੀਂ?
ਰਾਤ ਨਹੀਂ ਪਤਾ ਲੱਗਾ?
ਨਹੀਂ, ਰਾਤ ਨਹੀਂ।
ਤੁਸੀਂ ਸਾਰਾ ਪਰਿਵਾਰ ਬਾਹਰ ਗਏ?
ਬਾਹਰ ਸੁੱਤੇ ਰਹੇ, 10, 10:30 ਬਾਅਦ ਅਸੀਂ ਸੁੱਤੇ ਆ ਤੇ
ਤੇ ਅੰਦਰ ਕੀ ਕੀ ਉਹਨਾਂ ਨੇ ਖੋਲਿਆ, ਕੀ ਕੀ?
ਅੰਦਰੋਂ ਸਾਰੀ ਦੋ ਅਲਮਾਰੀਆਂ ਉਹ ਵੀ ਫੋਲੀ ਦੀਆਂ, ਬੈੱਡ ਫੋਲੇ ਦੇ, ਟਰੰਕ ਫੋਲੇ ਦੇ, ਸਾਡਾ ਸਟੋਰ ਸਾਰਾ ਫੋਲਿਆ ਦਾ।
ਕੀ ਕੀ ਸਮਾਨ ਚੋਰੀ ਹੋਇਆ?
ਸੋਨਾ ਸੀ ਨਾ।
ਕਿੰਨਾ?
ਸੋਨਾ 10 11 ਤੋਲੇ ਸੋਨਾ ਸੀ।
ਕੈਸ਼ ਵੀ ਕੋਈ ਚੋਰੀ ਹੋਇਆ?
ਕੈਸ਼ ਸਾਰਾ 19,000 ਰੁਪਏ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ?
ਹਾਂਜੀ, ਪੁਲਿਸ ਆਈ ਹੈ।
ਕੀ ਮੰਗ ਕਰਦੇ ਹੋ?
ਮੰਗ ਹੈ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ, ਗਾੜੀ ਤੋਂ ਆ ਕੇ ਕੰਮ ਨਾ ਹੋਵੇ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਮੱਦੋਵਾਲ ਆ, ਮੈਂ ਸਰਪੰਚ ਹਾਂ ਮੱਦੋਵਾਲ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹ ਹੋਈ ਹੈ ਜੀ, ਰਾਤ ਨੂੰ ਇਹ ਸੁੱਤੇ ਸੀਗੇ ਬਾਹਰ ਕੂਲਰ ਲਾ ਕੇ, ਸਾਰਾ ਟੱਬਰ ਬਾਹਰ ਸੁੱਤਾ ਸੀਗਾ। ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਣੇ, ਉਹਨਾਂ ਬਾਹਰੋਂ ਗਰਿੱਲ ਪੁੱਟ ਕੇ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲਈਆਂ ਵਾ, ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੇ ਜਿਹੜੇ ਚੋਰਾਂ ਨੇ ਲਾਕ ਲੂਕ ਤੋੜ ਕੇ ਸਾਰੇ ਤੇ ਇਹਨਾਂ ਦਾ 10-12 ਤੋਲੇ ਸੋਨਾ ਸੀਗਾ ਉਹ ਲੈ ਗਏ ਆ ਤੇ 20 ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਏ ਆ।
ਪਰਿਵਾਰਕ ਮੈਂਬਰ ਕਿੱਥੇ ਸੀ?
ਪਰਿਵਾਰਕ ਮੈਂਬਰ ਬਾਹਰ ਸੁੱਤੇ ਪਏ ਵਿਹੜੇ 'ਚ।
ਪਤਾ ਨਹੀਂ ਲੱਗਾ?
ਨਾ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਜੀ।
ਕਦੋਂ ਦੀ ਘਟਨਾ?
ਇਹ ਰਾਤ ਕੋਈ 12-1 ਵਜੇ ਦੀ ਹੋਏਗੀ ਜੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ?
ਪੁਲਿਸ ਨੂੰ ਸ਼ਿਕਾਇਤ ਹੋਈ ਹੈ ਜੀ, FIR ਦਰਜ ਹੋਈ ਆ, ਹੁਣ ਵੀ ਮੁਲਾਜ਼ਮ ਆਏ ਆ ਡਾਕਟਰ ਲੈ ਕੇ ਤੇ ਕਾਰਵਾਈ ਕਰਨ ਦੇ ਆ।
ਕਿੰਨਾ ਕੁ ਨੁਕਸਾਨ ਹੋਇਆ ਇਸ ਸਮੇਂ?
ਨੁਕਸਾਨ ਲਗਭਗ 12-13 ਲੱਖ ਦੇ ਲਗਭਗ ਹੋ ਹੀ ਗਿਆ ਜੀ।